ਪੰਜਾਬ ਦੀ ਸੱਤਾਧਾਰੀ ਧਿਰ ਦੇ ਇੱਕ ਐਮਐਲਏ ਦੀ ਸਰਕਾਰੀ ਕੋਠੀ ਖੁਦ ਪੰਜਾਬ ਸਰਕਾਰ ਦੀ ਪੁਲਿਸ ਖਾਲੀ ਕਰਾਉਣ ਪਹੁੰਚੀ ਹੈ। ਬਿਲਕੁਲ ਜੀ, ਮੈਂ ਸੱਤਾਧਾਰੀ ਧਿਰ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਗੱਲ ਕਰ ਰਿਹਾ। ਐਮਐਲਏ ਨੇ ਪਠਾਨ ਮਾਜਰਾ, ਤੇ ਪਠਾਨ ਮਾਜਰਾ ਕਹਿੰਦੇ ਜੀ ਅਦਾਲਤੀ ਪ੍ਰਕਿਰਿਆ ਤਹਿਤ ਭਗੌੜਾ ਕਰਾਰ ਦਿੱਤੇ ਹੋਏ ਨੇ ਤੇ ਉਹ ਲੱਭ ਨਹੀਂ ਰਹੇ। ਉਹਨਾਂ ਦੇ ਉੱਤੇ ਜਿਨਸੀ ਸ਼ੋਸ਼ਣ ਦਾ ਇਸ ਤਰ੍ਹਾਂ ਦਾ ਮਾਮਲਾ ਹੈ ਜਿਹਦੇ ਕਰਕੇ ਜੀ ਪੁਲਿਸ ਉਹਨਾਂ ਨੂੰ ਭਾਲਦੀ ਫਿਰ ਰਹੀ ਹੈ, ਪਰ ਭਗੌੜਾ ਨੇ ਤੇ ਇਸ ਲਈ ਉਹਨਾਂ ਦੀ ਜਿਹੜੀ ਕੋਠੀ ਹੈ ਉਹ ਪੁਲਿਸ ਖਾਲੀ ਕਰਾਉਣ ਗਈ ਹੈ। ਤੇ ਕਹਿੰਦੇ ਪਠਾਨ ਮਾਜਰਾ ਨੇ ਇਹ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਸਾਹਮਣੇ ਆ ਕੇ ਕਿਹਾ ਕਿ ਮੇਰੀ ਕੋਠੀ ਤਾਂ ਖਾਲੀ ਕਰਾਉਣ ਆ ਗਏ, ਕੇਜਰੀਵਾਲ ਤੋਂ ਵੀ ਕਰਾ ਲਓ ਖਾਲੀ ਕਪੂਰਥਲਾ ਹਾਊਸ ਦਿੱਲੀ ਵਾਲਾ, ਪੈਸਾ ਚੰਡੀਗੜ੍ਹ ਮੋਹਾਲੀ 'ਚ ਵੀ ਕੋਠੀਆਂ ਅਲਾਟ ਕਰੀ ਬੈਠੇ ਨੇ ਦਿੱਲੀ ਵਾਲਿਆਂ ਨੂੰ। ਇਹ ਸਵਾਲ ਵੀ ਆ ਗਿਆ, ਕਿੱਥੋਂ ਆਇਆ, ਪੂਰੀ ਰਿਪੋਰਟ ਕੀ ਹੈ? ਪੰਜਾਬ ਪੁਲਿਸ ਨੇ ਪਟਿਆਲਾ ਦੇ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਤੋਂ ਸਰਕਾਰੀ ਕੋਠੀ ਖਾਲੀ ਕਰਾ ਲਈ ਹੈ। ਕਹਿੰਦੇ ਜੀ ਪਠਾਨ ਮਾਜਰਾ ਨੂੰ ਐਮਐਲਏ ਤੌਰ ਤੇ ਪਟਿਆਲਾ ਦੇ ਵਿੱਚ ਸਰਕਾਰੀ ਕੋਠੀ ਅਲਾਟ ਹੋਈ ਹੋਈ ਸੀ। ਪਠਾਨ ਮਾਜਰਾ ਦੇ ਉੱਤੇ ਰੇਪ ਕੇਸ ਦੇ ਵਿੱਚ ਪਟਿਆਲਾ ਕੋਰਟ ਨੂੰ ਭਗੌੜਾ ਕਰਾਰ ਦਿੱਤਾ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਇਸ ਤੋਂ ਪਹਿਲਾਂ ਪੁਲਿਸ ਨੇ ਇਸ ਕੋਠੀ ਨੂੰ ਖਾਲੀ ਕਰਨ ਦੇ ਲਈ ਨੋਟਿਸ ਚਿਪਕਾਏ ਸਨ, ਪਰ ਕਹਿੰਦੇ ਜੀ ਐਮਐਲਏ ਨੇ ਕੋਠੀ ਖਾਲੀ ਨਹੀਂ ਕੀਤੀ ਤੇ ਆਖਰ ਪੁਲਿਸ ਟੀਮ ਲੈ ਕੇ ਉੱਥੇ ਦਸ ਕੁ ਦਿਨ ਪਹੁੰਚੀ ਤੇ ਉਹ ਕੋਠੀ ਖਾਲੀ ਕਰਾਉਣ ਦੇ ਲਈ ਪਠਾਨ ਮਾਜਰਾ ਨੂੰ ਕਹਿੰਦੇ ਕਿ ਜੀ ਪਹੁੰਚ ਅਪਰੋਚ ਕਰਨ ਦੀ, ਲੱਭਣ ਦੀ ਕੋਸ਼ਿਸ਼ ਹੋਈ। ਪਠਾਨ ਮਾਜਰਾ ਮਿਲ ਜਾਂਦਾ ਫਿਰ ਉਹ ਉਵੇਂ ਕੋਠੀ ਖਾਲੀ ਹੁੰਦੀ, ਪਰ ਨਹੀਂ ਮਿਲਿਆ। ਫਿਰ ਪੁਲਿਸ ਨੇ ਪਹੁੰਚ ਕੇ ਕਹਿੰਦੇ ਕੋਠੀ ਖਾਲੀ ਕਰਾ ਲਈ। ਹੁਣ ਇਹ ਸਾਰੀ ਕਾਰਵਾਈ ਦੇ ਉੱਤੇ ਉਹ ਸੋਸ਼ਲ ਮੀਡੀਆ ਤੇ ਲਾਈਵ ਹੋ ਗਿਆ ਪਠਾਨ ਮਾਜਰਾ। ਉਹਨੇ ਕਿਹਾ ਕਿ ਮੈਨੂੰ ਇਹ ਘਰ ਬਤੌਰ ਐਮਐਲਏ ਅਲਾਟ ਹੋਇਆ, ਮੈਂ ਅਜੇ ਵੀ ਪੰਜਾਬ ਦੀ ਵਿਧਾਨ ਸਭਾ ਦਾ ਮੈਂਬਰ ਹਾਂ, ਮੈਂ ਐਮਐਲਏ ਹਾਂ। ਪੰਜਾਬ ਸਰਕਾਰ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਕਪੂਰਥਲਾ ਹਾਊਸ ਖਾਲੀ ਕਰਾਵੇ। ਪਠਾਨ ਮਾਜਰਾ ਨੇ ਇਸ ਵਕਤ ਆਸਟ੍ਰੇਲੀਆ 'ਚ ਹੋਣ ਦੀ ਖਬਰ ਹੈ, ਕਿਹਾ ਜਾ ਰਿਹਾ ਕਿ ਉਹ ਇਸ ਮੌਕੇ ਆਸਟ੍ਰੇਲੀਆ 'ਚ ਨੇ। ਹਾਲਾਂਕਿ ਅਜੇ ਤੱਕ ਇਸ ਨੂੰ ਲੈ ਕੇ ਪੁਲਿਸ ਜਾਂ ਕਿਸੇ ਜਾਂਚ ਏਜੰਸੀ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ, ਪਰ ਇਹ ਹਵਾ 'ਚ ਇਹ ਗੱਲ ਖੂਬ ਫੈਲ ਰਹੀ ਹੈ ਕਿ ਪਠਾਨ ਮਾਜਰਾ ਤੋਂ ਆਸਟ੍ਰੇਲੀਆ ਪਹੁੰਚ ਚੁੱਕੇ ਨੇ। ਸੋ ਸਾਬਕਾ ਚੇਅਰਮੈਨ ਦੀ ਕੋਠੀ ਖਾਲੀ ਕਿਉਂ ਨਹੀਂ ਕਰਾਈ, ਇਹ ਵੀ ਸਵਾਲ ਆਇਆ। ਕਹਿੰਦੇ ਵਿਧਾਇਕ ਪਠਾਨ ਮਾਜਰਾ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੇਕਰ ਕੋਠੀ ਖਾਲੀ ਕਰਾਣੀ ਹੈ ਤਾਂ ਪੀਆਰਟੀਸੀ ਚੇਅਰਮੈਨ ਰਣਜੋਤ ਸਿੰਘ ਦੀ ਪੰਜ ਏਕੜ ਦੀ ਜਿਹੜੀ ਕੋਠੀ ਹੈ ਉਹ ਕਿਉਂ ਨਹੀਂ ਖਾਲੀ ਕਰਾਈ ਜਾ ਰਹੀ? ਕਹਿੰਦੇ ਇੱਥੇ ਰਾਜਨੀਤਿਕ ਗਤੀਵਿਧੀਆਂ ਚੱਲ ਰਹੀਆਂ, ਮੌਜੂਦਾ ਐਮਐਲਏ ਦਾ ਘਰ ਖਾਲੀ ਨਹੀਂ ਕਰਾਇਆ ਜਾ ਸਕਦਾ, ਲੇਕਿਨ ਮੇਰਾ ਹੀ ਕਿਉਂ ਖਾਲੀ ਕਰਵਾਇਆ ਜਾ ਰਿਹਾ? ਕੇਜਰੀਵਾਲ ਆਖਰ ਕਿਸ ਪੋਜੀਸ਼ਨ ਤੇ ਹੈ ਕਿ ਉਹ ਪੰਜਾਬ ਦੇ ਕਪੂਰਥਲਾ ਹਾਊਸ ਦੇ ਵਿੱਚ ਕਬਜ਼ਾ ਕਰਕੇ ਬੈਠਾ? ਦਿੱਲੀ ਦੇ ਵਿੱਚ ਕਪੂਰਥਲਾ ਹਾਊਸ ਪਤਾ ਨਾ, ਸੋ ਉੱਥੇ ਸਾਰਾ ਕੁਝ ਕਿਵੇਂ ਵਿਆਹ ਵੀ ਹੁੰਦੇ ਰਹੇ, ਐ ਪੈਲਸ ਵੀ ਬਣਾ ਲਿਆ ਉਹਨੂੰ, ਐ ਤੇ ਉਹਨੂੰ ਚੋਣਾਂ ਦੇ ਲਈ ਵੀ ਵਰਤਿਆ ਸਾਰਾ ਕੁਝ, ਤੇ ਹੁਣ ਵੀ ਮਤਲਬ ਪੰਜਾਬ ਭਵਨ ਤੋਂ ਲੈ ਕੇ ਕਪੂਰਥਲਾ ਹਾਊਸ ਤੱਕ ਸਾਰਾ ਕੰਟਰੋਲ ਉਹਨਾਂ ਦੇ ਹੱਥ।
ਕੋਠੀ ਖਾਲੀ ਕਰਾਉਣ ਦੇ ਉੱਤੇ ਐਮਐਲਏ ਨੇ ਰਿਸ਼ਤੇਦਾਰਾਂ ਨੇ, ਮਤਲਬ ਕੋਠੀ ਕਰਾਉਣ ਤੇ ਐਮਐਲਏ ਦੇ ਰਿਸ਼ਤੇਦਾਰਾਂ ਨੇ ਕੀ ਕਿਹਾ? ਵਿਧਾਇਕ ਦੀ ਪਤਨੀ ਅੰਦਰ ਸੀਗੀ, ਕਹਿੰਦੇ ਮੈਨੂੰ ਨਹੀਂ ਜਾਣ ਦੇ ਰਹੇ। ਉਹ ਕਹਿੰਦੀ ਕਿ ਮੈਨੂੰ ਵੀ ਅੰਦਰ ਨਹੀਂ ਜਾਣ ਦੇ ਰਹੇ। ਪਟਿਆਲਾ ਵਿੱਚ ਕੋਠੀ ਦੇ ਬਾਹਰ ਮੌਜੂਦ ਸੰਦੀਪ ਸਿੰਘ ਰਾਜਾ ਨੇ ਦੱਸਿਆ ਕਿ ਉਹ ਵਿਧਾਇਕ ਦੇ ਰਿਸ਼ਤੇਦਾਰ ਨੇ। ਪਰਿਵਾਰ ਦੇ ਫੋਨ ਆਉਣ ਤੋਂ ਬਾਅਦ ਮੌਕੇ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਵਿਧਾਇਕ ਦੀ ਪਤਨੀ ਨੇ ਫੋਨ ਕਰਕੇ ਦੱਸਿਆ ਕਿ ਕੋਠੀ ਦੇ ਬਾਹਰ ਤੇ ਅੰਦਰ ਭਾਰੀ ਪੁਲਿਸ ਤੈਨਾਤ ਹੈ। ਇਹ ਸੂਚਨਾ ਤੋਂ ਬਾਅਦ ਤੁਰੰਤ ਮੌਕੇ ਤੇ ਪਹੁੰਚੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅੰਦਰ ਮਿਲਣ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਇਸ ਤੋਂ ਪਹਿਲਾਂ ਇਹ ਵੀ ਸਥਿਤੀ ਬਣੀ, ਵਿਧਾਇਕ ਦੀ ਪਤਨੀ ਬਿਮਾਰ ਹੈ ਤੇ ਕੁਝ ਹੋਇਆ ਤਾਂ ਕਹਿੰਦੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਇਹ ਵੀ ਹਵਾਲਾ ਦਿੱਤਾ ਜਾ ਰਿਹਾ। ਚੁਣੇ ਐਮਐਲਏ ਦੇ ਪਰਿਵਾਰ ਦੇ ਖਿਲਾਫ ਕਹਿੰਦੇ ਤਾਨਾਸ਼ਾਹੀ ਹੈ, ਪਰ ਇੱਕ ਪਾਸੇ ਰੇਪ ਦਾ ਮਾਮਲਾ, ਭਗੌੜਾ ਤੇ ਦੂਏ ਪਾਸੇ ਇਹਨੂੰ ਰਾਜਨੀਤੀ ਤੋਂ ਪ੍ਰੇਰਿਤ ਤੇ ਹੁਣ ਇਹ ਕਾਰਵਾਈ। ਸੋ ਇਹ ਸਾਰੇ ਤਰੀਕਾਕਾਰ ਦੇ ਉੱਤੇ ਚੰਗੀ ਚਰਚਾ ਪੰਜਾਬ ਦੀ ਸਿਆਸੀ ਫਿਜ਼ਾ 'ਚ ਚੱਲ ਰਹੀ ਹੈ ਕਿ ਇਸ ਤਰੀਕਾਕਾਰ ਦੇ ਹਵਾਲੇ ਨਾਲ ਆਉਂਦੇ ਸਮੇਂ ਦੇ ਵਿੱਚ ਕੀ ਹੋਣਾ।